ਅਸੀਂ ਆਪਣੇ ਪਿੰਡ ਬਚਾਉਣ ਦੇ ਲਈ, ਆਪਣੇ ਘਰ ਬਚਾਉਣ ਦੇ ਲਈ ਇੱਕ ਦੂਜੇ ਦੀ ਮਦਦ ਵੀ ਕਰਦੇ ਰਹੇ, ਇੱਕ ਦੂਜੇ ਨਾਲ ਇਕੱਠੇ ਹੋ ਕੇ ਤੁਰਦੇ ਵੀ ਰਹੇ ਹਾਂ ਅਸੀਂ। ਸੋ ਉਹ ਸਮਾਂ ਸਾਨੂੰ ਜ਼ਿੰਦਗੀ 'ਚ ਯਾਦ ਰਹੇਗਾ ਜਿੰਨੀ ਦੇਰ ਤੱਕ ਅਸੀਂ ਇਸ ਧਰਤੀ ਤੇ ਰਹਿਣਾ। ਤੇ ਜਿਨ੍ਹਾਂ ਨੇ ਨਹੀਂ ਦੇਖਿਆ, ਉਹ ਵੀ ਕਿਸੇ ਨਾ ਕਿਸੇ ਢੰਗ ਨਾਲ ਸੁਣ ਕੇ ਚਰਚਾ ਕਰਦੇ ਰਿਹਾ ਕਰਨ। ਜਿੱਦਾਂ ਹੁਣ ਅਸੀਂ ਕਹਿੰਦੇ ਹਾਂ ਵੀ 53 'ਚ ਹੜ੍ਹ ਆਇਆ ਸੀ, ਉਹ ਨਰੋਟ ਵਾਲੀ ਟੁੱਟੀ ਸੀ ਉਹ, ਹੈ ਨਾ, ਪੁਰਾਣੀ ਪੀੜ੍ਹੀ ਨੂੰ ਪਤਾ, ਅਸੀਂ ਤਾਂ ਸੁਣਿਆ ਹੀ ਹੈ ਨਾ। ਸੋ ਇਸੇ ਢੰਗ ਨਾਲ ਇਹ ਵੀ ਲੋਕਾਂ ਨੇ ਕਿਤੇ ਨਾ ਕਿਤੇ ਜ਼ਿੰਦਗੀ ਦੇ ਅੰਦਰ ਗੱਲਾਂ ਕਰਦੇ ਰਿਹਾ ਕਰਨਾ ਕਿ ਬਈ ਸੁਣਿਆ ਵੀ ਇੱਕ ਵਾਰੀ 2025 'ਚ ਸਤੰਬਰ ਮਹੀਨੇ, ਅਗਸਤ ਮਹੀਨੇ ਹੜ੍ਹ ਆਇਆ ਸੀ। ਤੋ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਕਿ ਹੁਣ ਇਸ ਤੋਂ ਬਾਅਦ ਪਿੰਡਾਂ ਦੇ ਅੰਦਰ ਜਿਹੜੇ ਨੁਕਸਾਨ ਹੋਏ ਆ, ਉਹ ਕਿਸੇ ਦੇ ਪਸ਼ੂ ਰੁੜੇ ਆ, ਕਿਸੇ ਦਾ ਘਰ ਢੱਠ ਗਿਆ, ਕਿਸੇ ਦਾ ਤਰੇੜਾਂ ਆ ਗਈਆਂ ਘਰ 'ਚ, ਕਿਸੇ ਦਾ ਝੋਨੇ ਵਾਲੀ ਫਸਲ ਤੇ ਮਿੱਟੀ ਪੈ ਗਈ ਹੈ, ਰੇਤਾ ਪੈ ਗਿਆ ਜਾਂ ਰੁੜ ਗਏ ਆ। ਹੁਣੇ ਮੈਂ ਆਇਆ ਤੁਹਾਡੇ ਪਿੱਛੇ ਰਾਹ 'ਚ ਮੈਂ ਦੇਖਿਆ ਇੱਕ ਮੁੰਡਾ ਕਹਿੰਦਾ ਵੀ ਮੈਂ ਇੱਥੇ ਨਾਈ ਦੀ ਦੁਕਾਨ ਸੀ ਮੇਰੀ ਤੇ ਉਹ ਸਾਰੀ ਉਹਦਾ ਸਮਾਨ ਸਮੂਨ ਸਾਰਾ ਰੁੜ ਗਿਆ। ਇੱਕ ਇਲੈਕਟ੍ਰੀਸ਼ੀਅਨ ਦੀ ਦੁਕਾਨ ਸੀ, ਉਹਦਾ ਵੀ ਨਾਲ ਰੁੜ ਗਿਆ। ਸੋ ਇਹ ਜਿੰਨੇ ਵੀ ਨੁਕਸਾਨ ਹੋਏ ਆ, ਇਹਨਾਂ ਨੁਕਸਾਨਾਂ ਦੀ ਭਰਪਾਈ ਕਰਨ ਦੇ ਲਈ ਆਮ ਇਜਲਾਸ ਅੱਜ ਸਾਰੇ ਪੰਜਾਬ ਦੇ ਅੰਦਰ, ਖਾਸ ਕਰਕੇ ਉਹਨਾਂ ਪਿੰਡਾਂ ਜਿੱਥੇ ਪਾਣੀ ਦੀ ਮਾਰ ਪਈ ਹੈ। ਹੁਣ ਮੈਂ ਕਰਕੇ ਆਇਆ ਕੋਹਲੀਆਂ 'ਚ, ਦੂਜਾ ਤੁਹਾਡਾ ਇੱਥੇ ਆ, ਤੀਜਾ ਮਝੀਰੀ ਰਾਜਪੂਤਾਂ, ਫਿਰ ਸ਼ੇਖੂਪੁਰ ਮਝੀਰੀ ਆ, ਫਿਰ ਬਰਮਾਲ ਜੱਟਾਂ ਤੇ ਅਖਵਾੜਾ, ਫਿਰ ਮਾਖਨਪੁਰ ਆ। ਤੇ ਇਦਾਂ ਛੇ ਸੱਤ ਪਿੰਡਾਂ 'ਚ ਮੈਂ ਇੱਧਰ ਆਇਆ ਹੋਇਆ, ਸੈਕਟਰੀ ਸਾਰੇ ਨਾਲ ਨੇ। ਸੋ ਇਹ ਇੱਕ ਤੇ ਇੱਕ ਕਮੇਟੀ ਅੱਜ ਬਣਾਣੀ ਹੈ ਔਰ ਉਹ ਕਮੇਟੀ ਘਰ ਘਰ ਜਾਏਗੀ। ਕਈ ਵਾਰੀ ਮੈਂ ਵੀ ਪਿੰਡ ਦਾ ਸਰਪੰਚ ਮੈਂ ਰਿਹਾ, ਹੁਣ ਵੀ ਮੇਰੀ ਵਾਈਫ ਸਰਪੰਚ ਹੈ ਪਿੰਡ ਦੀ। ਕਈ ਵਾਰੀ ਲੋਕ ਐਵੇਂ ਕਿਵੇਂ ਸ਼ਿਕਾਇਤ ਕਰ ਦਿੰਦੇ ਜੀ, ਸਰਪੰਚ ਨੇ ਪੱਖਪਾਤ ਕੀਤਾ ਜੀ, ਸਾਡੀ ਗੱਲ ਨਹੀਂ ਸੁਣੀ ਜੀ, ਸਾਡਾ ਇਹ ਨਹੀਂ ਸੁਣਿਆ। ਮੈਂ ਪਿੱਛੇ ਪਿੰਡ 'ਚ ਗਿਆ ਕੋਹਲੀਆਂ, ਤੇ ਮੈਨੂੰ ਇੱਕ ਮਾਤਾ ਮਿਲ ਗਈ ਤੇ ਕਹਿੰਦੇ ਸਾਡੇ ਪਿੰਡ ਰਾਸ਼ਨ ਹੀ ਨਹੀਂ ਆਇਆ। ਮੈਂ ਕਿਹਾ, ਮਾਤਾ, ਮੈਂ ਤੇ ਕਸਰ ਹੀ ਕੋਈ ਨਹੀਂ ਛੱਡੀ ਰਾਸ਼ਨ ਦਾ, ਤੇ ਕੋਈ ਪਿੰਡ ਕਹਿ ਹੀ ਨਹੀਂ ਸਕਦਾ। ਕਹਿੰਦੇ, ਨਾ ਨਾ, ਇੱਥੇ ਕੋਈ ਨਹੀਂ ਆਇਆ। ਸਰਪੰਚ ਨੂੰ ਲੱਗ ਪਈ ਉਹ ਮੰਦਾ ਚੰਗਾ ਬੋਲਣ, ਤੇ ਸਬੱਬ ਨਾਲ ਸਰਪੰਚ ਆ ਗਿਆ ਮੌਕੇ ਦਾ। ਉਹ ਕਹਿੰਦਾ ਜੀ, ਦੋ ਵਾਰੀ ਲੈ ਕੇ ਗਈ ਹੈ ਮੇਰੇ ਕੋਲ।
ਮਤਲਬ ਇਹ ਲੋਕ ਕਹਿੰਦੇ ਆ ਵੀ ਸਾਡੇ ਨਾਲ ਵਿਤਕਰਾ ਆਏ ਉਹ ਇੱਕ ਮੁਹਾਵਰਾ ਜਿਹਾ ਵੀ ਹੈ। ਸੋ ਅਸੀਂ ਸਾਂਝੀ ਕਮੇਟੀ ਬਣਾ ਰਹੇ ਹਾਂ ਇਸ ਕਰਕੇ ਵੀ ਇਹ ਕਮੇਟੀ ਘਰ ਘਰ ਜਾ ਕੇ ਕਿਸੇ ਦੀ ਸ਼ਿਕਾਇਤ ਨਾ ਰਵੇ। ਉਹ ਕਮੇਟੀ ਫਿਰ ਫੈਸਲਾ ਕਰਕੇ ਦੇਗੀ ਸਾਨੂੰ ਕਿ ਆਹ ਨੁਕਸਾਨ ਸਾਡੇ ਪਿੰਡ ਦਾ ਹੋਇਆ, ਇੰਨਾ ਨੁਕਸਾਨ ਹੋਇਆ। ਫਿਰ ਉਹ ਸਰਕਾਰ ਉਹਦੇ ਉੱਤੇ ਜਿਹੜੀ ਉਹ ਅਮਲ ਕਰੇਗੀ ਲਾਗੂ। ਤੇ ਨਾਲ ਦੀ ਨਾਲ ਇਸ ਤੋਂ ਬਾਅਦ ਤੁਹਾਨੂੰ ਇੱਕ ਦਿਨ ਲੇਬਰ ਵੀ ਮਿਲਣੀ ਹੈ ਸਰਕਾਰ ਵੱਲੋਂ। ਤੇ ਜਿੰਨਾ ਕੂੜਾ ਕਾੜਾ ਡੈਂਪ ਹੈ ਪਿੰਡ ਦੇ ਅੰਦਰ, ਵੈਸੇ ਕੱਲ੍ਹ ਵੀ ਕਾਫੀ ਸਫਾਈ ਹੋਈ ਹੈ, ਉਹ ਫੋਗਿੰਗ ਮਸ਼ੀਨ ਆਈ, ਉਹ ਵੀ ਫਿਰੀ ਆ। ਉਹਦਾ ਫੇਰਨ ਦਾ ਮਤਲਬ ਇਹ ਆ ਵੀ ਉਹ ਫੋਗਿੰਗ ਧੂੰਆਂ ਜਦੋਂ ਜਾਂਦਾ ਘਰਾਂ ਤੱਕ ਤੇ ਉਹ ਮੱਛਰ ਨੂੰ ਮਾਰਦਾ, ਕੋਈ ਡੇਂਗੂ ਨਾ ਫੈਲੇ, ਬਿਮਾਰੀ ਨਾ ਫੈਲੇ, ਹੈ ਨਾ। ਸੋ ਮੈਡੀਕਲ ਟੀਮਾਂ ਵੀ ਇੱਥੇ ਆਈਆਂ। ਰਾਸ਼ਨ ਤਾਂ ਸਭ ਨੂੰ ਮਿਲਿਆ ਹੋਏਗਾ ਮੇਰੇ ਹਿਸਾਬ ਨਾਲ, ਜਿੰਨੇ ਵੀ ਲੋੜਵੰਦ ਸੀਗੇ, ਮਿਲ ਗਿਆ ਨਾ। ਸੋ ਹੁਣ ਅਗਲੀ ਗੱਲ ਇਹ ਆ ਵੀ ਇੱਕ ਕਮੇਟੀ ਬਣਾਣੀ ਹੈ ਤੇ ਸਰਪੰਚ ਦੀ ਪ੍ਰਧਾਨਗੀ ਥੱਲੇ ਕਮੇਟੀ ਹੋਏਗੀ, ਹੈ ਨਾ। ਤੇ ਲਿਖੋ ਨਾਂ ਉਹਨਾਂ ਦਾ, ਗੁਰਮੀਤ ਲਿਖੋ। ਤੇ ਉਸ ਤੋਂ ਬਾਅਦ ਇੱਕ ਪੈਣਾ ਐਸਸੀ ਸਮਾਜ ਦਾ, ਉਹ ਦੱਸੋ ਕਿਹੜਾ ਪਾਣਾ, ਤੁਸੀਂ ਦੱਸੋ, ਪਿੰਡ ਵਾਲੇ ਦੱਸੋ ਜੀ।
ਕੋਈ ਪਾ ਲਓ।
ਬੋਲੋ, ਬੋਲੋ।
ਕਿਹੜਾ ਪਾਣਾ?
ਜੋਗਿੰਦਰਪਾਲ ਪਾ ਲਓ।
ਜੋਗਿੰਦਰ ਕਿਹੜਾ?
ਉਹ ਸਾਹਮਣੇ ਜੀ।
ਇਹ ਤੁਸੀਂ ਹੋ? ਚਲੋ, ਲਿਖੋ ਜੋਗਿੰਦਰਪਾਲ ਦਾ ਨਾਂ। ਹੋਰ ਇੱਕ ਕੋਈ ਸਾਬਕਾ ਮੁਲਾਜ਼ਮ ਹੈਗਾ?
ਹਾਂਜੀ, ਹਾਂਜੀ।
ਕਿ ਤੁਸੀਂ ਹੋ?
ਹਾਂਜੀ।
ਚਲੋ, ਹੰਸਰਾਜ ਨੂੰ ਪਾਓ, ਸਾਬਕਾ ਮੁਲਾਜ਼ਮ। ਤੇ ਤੁਹਾਡੀ ਪੰਚਾਇਤ ਇਹੀ ਹੈ?
ਹਾਂਜੀ।
ਅੱਛਾ, ਠੀਕ ਹੈ। ਹੋਰ ਇੱਕ ਪੈਣਾ ਯੂਥ ਕਲੱਬ ਕਿਹੜਾ ਆਪਣਾ ਬਣਿਆ ਨਾ ਯੂਥ ਕਲੱਬ ਇਹਦੇ? ਯੂਥ ਕਲੱਬ ਦਾ ਕੋਈ ਨੌਜਵਾਨ ਮੁੰਡਾ ਪਾ ਲਓ ਕੋਈ।
ਲਵ ਸਿੰਘ ਪਾ ਲਓ।
ਕਿੱਥੇ ਆ ਉਹ? ਆ ਯੁੱਧ ਨਸ਼ਿਆਂ ਵਿਰੁੱਧ ਕਿਹੜਾ ਹੈ?
ਅਰੁਣ ਪਾ ਲਓ।
ਹੈਂ?
ਅਰੁਣ, ਅਰੁਣ ਕੁਮਾਰ।
ਕੀ ਨਾਂ ਇਹਦਾ?
ਅਰੁਣ ਕੁਮਾਰ।
ਨਹੀਂ, ਤੁਸੀਂ ਦੱਸੋ, ਮੈਂ ਤੇ ਵੈਸੇ ਪੜ੍ਹ ਕੇ ਦੇਖਿਆ।
ਕੀ ਨਾਂ ਤੇਰਾ?
ਹੈਂ?
ਅਜੇ ਕੁਮਾਰ।
ਅਜੇ ਕੁਮਾਰ ਹੈ, ਠੀਕ ਹੈ, ਚਲੋ ਪਾ ਲਓ, ਅਜੇ ਕੁਮਾਰ ਪਾ ਲਓ। ਤੇ ਹੋਰ ਕਿਹੜਾ ਪਾਣਾ ਜੀ? ਇੱਕ ਲੇਡੀ ਐਸਸੀ ਸਮਾਜ ਚੋਂ।
ਪ੍ਰਵੀਨ ਕੁਮਾਰੀ ਪਾ ਲਓ ਜੀ।
ਹੈਂ?
ਪ੍ਰਵੀਨ ਕੁਮਾਰੀ ਪਾ ਲਓ।
ਦੱਸੋ।
ਜਸ਼ਪਾਲ ਦੀ ਘਰ ਦੀ ਹੈ।
ਪਾਓ, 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 ਠੀਕ ਹੈ, ਬਿਲਕੁਲ ਠੀਕ ਹੈ, ਪਾ ਲਓ, ਪਾ ਲਓ। ਹੋਰ ਕਿਹੜਾ ਪੈਣਾ ਜੀ?
ਸਰ, ਇੱਕ ਰਿਕੁਐਸਟ ਹੈ ਮੇਰੀ।
ਹਾਂ।
ਪ੍ਰਵੀਨ ਕੁਮਾਰ ਦੇ ਨਾਲ ਕੋਈ ਵੀ ਕਮੇਟੀ ਮੈਂਬਰ ਮੈਂ ਨਹੀਂ ਚੱਲ ਸਕਦਾ।
ਕਿਉਂ ਨਹੀਂ ਚੱਲ ਸਕਦੇ ਤੁਸੀਂ? ਇਹ ਗੱਲਾਂ ਨਹੀਂ ਕਰਨੀਆਂ।
ਨਹੀਂ, ਨਹੀਂ।
ਆਪਾਂ ਨਹੀਂ, ਜੋ ਉੱਪਰੋਂ ਬਣ ਕੇ ਆਇਆ ਡਾਟਾ। ਹਾਂਜੀ, ਕਿ ਉਹ ਕਿਹੜੇ ਨਾਂ? ਕੋਈ ਦੋ ਨਾਂ ਹੋਰ ਦੱਸੋ।
ਹਟਾ ਦਿਓ ਨਾ।
ਕਿਹਦਾ?
ਪ੍ਰਵੀਨ ਕੁਮਾਰ ਦਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਆਪਾਂ ਧੜੇ ਨਹੀਂ ਪੈਦਾ ਕਰਨੇ ਪਿੰਡ 'ਚ, ਆਪਾਂ ਸਿਰ ਜੋੜਨੇ ਆ। ਦੋ ਨਾਂ ਕੋਈ ਦੱਸੋ ਜਿਹੜੇ ਕੋਈ ਤੁਹਾਡੇ 'ਚੋਂ ਚਾਹੁੰਦਾ ਹੋਵੇ ਮੈਨੂੰ ਪਾ ਲਓ ਕਮੇਟੀ 'ਚ। ਕੋਈ ਬੰਦਾ ਚਾਹੁੰਦਾ ਕਿ ਮੈਨੂੰ ਪਾਓ ਕਮੇਟੀ 'ਚ, ਮੈਂ ਕੰਮ ਕਰਨਾ? ਹਾਂਜੀ, ਇਸੇ ਪਿੰਡ ਦੇ ਹੋ? ਇਸ ਤੁਹਾਡੇ ਪਿੰਡ ਦੇ ਹੀ ਹੈ?
ਹਾਂਜੀ, ਹਾਂਜੀ।
ਪਾ ਲਈਏ? ਦੱਸੋ ਪਿੰਡ ਵਾਲੇ। ਚਲੋ ਲਿਖੋ ਜੀ ਨਾਂ। ਇਹ ਤਾਂ 15 ਦਿਨ ਲਈ, 20 ਦਿਨ ਲਈ ਕਮੇਟੀ ਬਣਨੀ ਹੈ। ਇੱਕ ਜਣਾ ਹੋਰ ਪੈਣਾ। ਹੋਰ ਦੱਸੋ ਕਿਹੜਾ ਪਾਈਏ? ਹੈਂ? ਕਿਹੜਾ?
ਤੂੰ ਵੀ ਪਾ ਲਾ, ਤੂੰ ਵੀ ਪਾ ਲਾ ਆਪਣਾ ਨਾਂ, ਤੈਨੂੰ ਕੀ ਹੋਇਆ?
ਹੈਂ?
ਸੇਵਾ ਹੀ ਕਰਨੀ ਆ 15 ਦਿਨ।
ਕੌਣ?
ਇਹ ਮੁੰਡਾ ਪਾ ਲਓ ਜੀ।
ਉਰੇ ਆ, ਕਿਹੜਾ ਮੁੰਡਾ?
ਰਾਮਦਾਸ।
ਚੰਗਾ ਮੁੰਡਾ ਵੀ ਇਹ ਹੈਂ? ਚਲੋ, ਕੀ ਨਾਂ? ਪਾ ਲਈਏ ਜੀ? ਚਲੋ, ਕੀ ਨਾਂ ਤੁਹਾਡਾ?
ਰਾਮਦਾਸ ਜੀ।
ਰਾਮਦਾਸ। ਕੀ ਹੋ ਗਏ ਜੀ ਪੂਰੇ? ਆ ਇੰਨਾ ਕੁ ਕੰਮ ਆ ਸਾਰਾ। ਹੁਣ ਇਸ ਕਮੇਟੀ ਨੂੰ ਕੋਈ ਮਤਲਬ ਇੱਕ ਕੰਮ ਮਿਲਣਾ ਸੇਵਾ ਦਾ। ਇਸ ਕਮੇਟੀ ਨੇ ਕੋਈ ਇਹਨੂੰ ਉਹ ਨਹੀਂ ਮਿਲਣਾ, ਕੋਈ ਮੁਆਵਜ਼ਾ ਨਹੀਂ ਮਿਲਣਾ ਇਸ ਕਮੇਟੀ ਨੂੰ। ਇਸ ਕਮੇਟੀ ਨੇ ਤਾਂ ਸੇਵਾ ਕਰਨੀ ਹੈ। ਅਸੀਂ ਨਹੀਂ ਚਾਹੁੰਦੇ ਪਿੰਡਾਂ ਦੇ ਅੰਦਰ ਕੋਈ ਧੜੇਬੰਦੀ ਹੋਵੇ। ਸਰਪੰਚ ਸਾਹਿਬ, ਇਹ ਤੁਸੀਂ ਸਰਪੰਚ ਹੋ ਪਿੰਡ ਦੇ, ਉੱਚੀ ਗੱਲ ਸੋਚਣੀ, ਵੱਡੀ ਗੱਲ। ਔਰ ਮੈਂ ਤੁਹਾਨੂੰ ਇਹ ਗੱਲ ਦੱਸਾਂ ਵੀ ਅਸੀਂ ਔਖੀ ਘੜੀ 'ਚ ਵੀ ਇਕੱਠੇ ਰਹੇ ਹਾਂ ਸਾਰੇ ਪਿੰਡਾਂ ਵਾਲੇ, ਅੱਗੇ ਵੀ ਇਕੱਠੇ ਰਹਿਣਾ ਹੈ ਨਾ। ਬਾਕੀ ਗੱਲਾਂ ਅਗਲੀਆਂ ਨੇ, ਉਹ ਜਿਹਦੀ ਜਿੱਥੇ ਮਰਜ਼ੀ ਹੋਵੇ, ਉਹ ਹਰ ਬੰਦਾ ਆਪਣੀ ਆਪਣੀ ਬੁੱਧੀ ਦੇ ਮੁਤਾਬਕ ਸੋਚ ਲੈਂਦਾ। ਲੇਕਿਨ ਪਿੰਡਾਂ ਅੰਦਰ ਭਾਈਚਾਰਾ ਬਣਿਆ ਰਵੇ, ਪਿੰਡਾਂ ਅੰਦਰ ਸਾਂਝ ਬਣੀ ਰਵੇ, ਇਹਦੇ ਲਈ ਲੀਡਰਾਂ ਨੂੰ ਵੱਡਾ ਮਨ ਕਰਨਾ, ਵੱਡਾ ਮਨ।
ਦੇਖੋ ਸਰ, ਲੀਡਰ ਤੇ ਆਪਣੀ ਜਗ੍ਹਾ ਸਹੀ ਹੁੰਦੇ ਨੇ।
ਹਾਂ।
ਪਿੰਡ ਜਿਹੜਾ ਮਾੜਾ, ਸਾਡੇ ਪਿੰਡਾਂ 'ਚ ਬਹੁਤ ਹੀ ਜ਼ਿਆਦਾ ਧੜੇਬਾਜ਼ੀ ਚੱਲਦੀ।
ਸਾਰੇ ਪਿੰਡਾਂ 'ਚ ਇਹ ਹਾਲ ਹੈ, ਕੋਈ ਨਵਾਂ ਪਿੰਡ ਥੋੜ੍ਹੀ ਹੈ।
ਨਹੀਂ, ਸਾਰਿਆਂ ਦਾ ਨਹੀਂ ਸਾਨੂੰ ਪਤਾ, ਪਰ ਅਸੀਂ
ਸਰ, ਇੱਕ ਮਾੜੀ ਜਿਹੀ ਗੱਲ ਕਰ।
ਹਾਂ, ਹਾਂ, ਕਰੋ, ਕਰੋ। ਆਓ ਬੈਠੋ, ਮੈਂ ਹੀ ਬਹਿਣਾ ਨਾਲ ਤੁਹਾਡੇ। ਕੋਈ ਨਹੀਂ, ਕੋਈ ਨਹੀਂ। ਆਓ। ਵਾਹ। ਮਾਵਾਂ ਦਾ, ਹਾਂ, ਮਾਵਾਂ ਦੀ ਉਮਰ ਜਿਹੜੀ ਆ ਨਾ, ਉਹ ਵੱਡੀ ਹੋਵੇ। ਔਰ ਲਿਆਓ, ਕਿੱਥੇ ਨੇ ਸੈਕਟਰੀ ਸਾਹਿਬ? ਇਹ ਕੋਈ ਸਪੀਕਰ ਸਪੂਕਰ ਲੱਗਿਆ ਦਾ ਹੈ? ਚਾ ਰਹਿਣ ਦਿਓ। ਸਰਪੰਚ ਸਾਹਿਬ, ਤੂੰ ਵੀ ਆ ਵਿੱਚ ਯਾਰ, ਜਾਂ ਕੁਰਸੀ ਲਿਆ ਇੱਥੇ। ਆਪਣਾ, ਮੇਰੀ ਬੇਨਤੀ ਵੱਲ ਧਿਆਨ ਕਰਿਓ। ਅੱਜ ਸਪੈਸ਼ਲ ਕਰਨ ਸਿੰਘ ਜੀ, ਆਹ ਲਵਾਓ ਕੁਰਸੀਆਂ ਦੋ ਚਾਰ ਯਾਰ, ਉੱਥੇ ਪਈਆਂ ਨਾ, ਉਹ ਮੁੜਿਓ ਫਟਾਫਟ ਕੁਰਸੀਆਂ। ਸਰਪੰਚ ਯਾਰ ਆਏ ਦੇ ਆ ਨਾਲ ਜੈਨਪੁਰ ਦੇ, ਬੈਠੋ।
ਅੱਜ
ਪੰਚਾਇਤ ਮੈਂਬਰ ਵੀ ਸੱਦ ਲਏ।
ਬੁਲਾ ਲਓ, ਬੁਲਾ ਲਓ, ਬੁਲਾ ਲਓ।
ਪੰਚਾਇਤ ਮੈਂਬਰ ਸੱਦ ਲਏ ਵਿੱਕੀ।
ਮੈਂਬਰ ਬੁਲਾਓ ਅੱਗੇ ਸਾਰੇ। ਬੁਲਾਓ, ਬੁਲਾਓ। ਅੱਜ ਜਿਹੜੇ ਪੰਜਾਬ ਦੇ ਉਹ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਪਈ ਹੈ ਹੜ੍ਹਾਂ ਕਰਕੇ, ਅੱਜ ਉਹਨਾਂ ਪਿੰਡਾਂ ਦੇ ਅੰਦਰ ਸਪੈਸ਼ਲ ਪੰਚਾਇਤੀ ਇਜਲਾਸ ਨੇ, ਸਪੈਸ਼ਲ। ਔਰ ਇਹ ਸਪੈਸ਼ਲ ਪੰਚਾਇਤੀ ਇਜਲਾਸਾਂ ਦੇ ਅੰਦਰ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਕਿਸੇ ਦੇ ਫਸਲ ਰੁੜ੍ਹੀ ਹੈ ਜਾਂ ਫਸਲ ਤੇ ਰੇਤਾ ਪੈ ਗਿਆ, ਮਿੱਟੀ ਪੈ ਗਿਆ, ਦੱਬ ਗਿਆ ਖੇਤ, ਕਿਸੇ ਦੇ ਪਸ਼ੂ ਰੁੜ੍ਹੇ ਆ, ਕਿਸੇ ਦਾ ਘਰ ਢੱਠ ਗਿਆ, ਜਾਂ ਕੋਈ ਵੱਡੀ ਵੱਡੀ ਤਰੇੜ ਆ ਗਈ ਘਰ 'ਚ, ਹੈ ਨਾ, ਕੋਈ ਪਿੰਡ ਦੀ ਸਾਂਝੀ ਚੀਜ਼ ਜਿੱਦਾਂ ਆਂਗਣਵਾੜੀ ਆ, ਉਹਦਾ ਨੁਕਸਾਨ ਹੋਇਆ, ਸਕੂਲ ਦਾ ਨੁਕਸਾਨ ਹੋਇਆ, ਕੋਈ ਧਰਮਸਾਲ ਦਾ ਨੁਕਸਾਨ ਹੋਇਆ, ਜੰਜ ਘਰ ਦਾ, ਕੋਈ ਵਾਟਰ ਸਪਲਾਈ ਦਾ ਨੁਕਸਾਨ ਹੋਇਆ। ਇਹ ਜਿੰਨੇ ਵੀ ਸਰਕਾਰੀ ਸਾਡੇ ਇਮਾਰਤਾਂ ਨੇ, ਜੇ ਉਹਨਾਂ ਦਾ ਨੁਕਸਾਨ ਹੋਇਆ ਜਾਂ ਕਿਸੇ ਦੇ ਘਰ ਦਾ, ਜਿੱਦਾਂ ਮੈਂ ਦੱਸਿਆ ਪਹਿਲਾਂ, ਉਹਦਾ ਨੁਕਸਾਨ ਹੋਇਆ, ਇਹ ਨੁਕਸਾਨਾਂ ਦੀ ਨਿਸ਼ਾਨਦੇਹੀ ਕਰਨੀ ਹੈ, ਉਹਦੇ ਲਈ ਇੱਕ ਕਮੇਟੀ ਬਣਾਣੀ ਹੈ। ਅੱਜ ਪਿੰਡ ਦੇ ਸਰਪੰਚ ਦੀ ਅਗਵਾਈ 'ਚ ਕਮੇਟੀ ਹੋਏਗੀ। ਅੱਜ ਮੈਂ ਪਹਿਲੇ ਕੋਹਲੀਆਂ ਕਮੇਟੀ ਬਣਾ ਕੇ ਆਇਆ, ਸਰਕਾਰ ਵੱਲੋਂ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ। ਹਾਂ, ਉਹ ਵੀ ਉਹੀ ਕਹਿ ਰਿਹਾ ਮੈਂ, ਫਸਲ ਖਰਾਬ ਜਿਹਦੀ ਵੀ ਹੋਈ ਹੈ, ਝੋਨਾ ਹੋਇਆ, ਮੱਕੀ ਹੋਈ ਆ, ਚਾਰਾ ਹੋਇਆ, ਕੁਝ ਵੀ ਹੋਇਆ। ਸੋ ਇਹ ਮੁੱਖ ਮੰਤਰੀ ਜੀ ਦਾ ਆਦੇਸ਼ ਆ ਵੀ ਕਮੇਟੀਆਂ ਪਿੰਡਾਂ 'ਚ ਬਣਾਓ। ਇਹ ਕਮੇਟੀ ਫਿਰ ਘਰ ਘਰ ਜਾਏਗੀ, ਬਕਾਇਦਾ ਸੈਕਟਰੀ ਇਹਨਾਂ ਦੇ ਨਾਲ ਹੋਏਗਾ, ਗੁਰਮੀਤ ਸਿੰਘ ਸੈਕਟਰੀ ਨੇ। ਇਹ ਦੱਸਣਗੇ ਵੀ ਇਹ ਕਮਲੋ ਦੇਵੀ ਹੈ, ਇਹਦਾ ਘਰ ਡਿੱਗ ਗਿਆ ਜੀ। ਇਹ ਦੱਸਣਗੇ ਜੀ ਇਹ ਕਸ਼ਮੀਰ ਸਿੰਘ ਆ, ਇਹਦੀ ਝੋਨਾ ਰੁੜ੍ਹ ਗਿਆ ਜੀ, ਫਸਲ ਰੁੜ੍ਹ ਗਈ ਹੈ, ਇਹਦੇ ਪਸ਼ੂ ਰੁੜ੍ਹ ਗਏ ਆ। ਸੋ ਇਹ ਕਮੇਟੀ ਜਿਹੜੀ ਆ, ਸੱਤ ਮੈਂਬਰੀ ਕਮੇਟੀ ਹੋਏਗੀ। ਇਹ ਕਮੇਟੀ 3-4 ਦਿਨਾਂ 'ਚ ਆਪਣੀ ਰਿਪੋਰਟ ਸਰਕਾਰ ਨੂੰ ਭੇਜੇਗੀ ਤੇ ਫਿਰ ਸਰਕਾਰ ਜੋ ਢੁਕਵਾਂ ਮੁਆਵਜ਼ਾ ਆ, ਉਹ ਦੇਣ ਦਾ ਕੰਮ ਸ਼ੁਰੂ ਕਰੇਗੀ। ਸੋ ਇੱਕ ਤਾਂ ਇਹ ਅਸੀਂ ਆਏ ਹਾਂ ਸਪੈਸ਼ਲ। ਇੱਕ ਇਸ ਤੋਂ ਬਾਅਦ ਤੁਹਾਡੇ ਸਫਾਈ ਅਭਿਆਨ ਹੋ ਗਿਆ ਜੀ ਕੱਲ? ਉਹ ਫੋਗਿੰਗ ਮਸ਼ੀਨ ਆਈ, ਧੂੰਏਂ ਵਾਲੀ ਮਸ਼ੀਨ ਫਿਰੀ ਪਿੰਡ 'ਚ? ਹੈਂ? ਫਿਰੀ ਹੈ। ਫੇਰੀ ਆ, ਫੇਰੀ ਆ, ਹਾਂ। ਉਹਦਾ ਫੇਰਨ ਦਾ ਮਤਲਬ ਇਹ ਹੈ ਵੀ ਜਿਹੜਾ ਡੇਂਗੂ ਹੈ, ਉਹ ਮੱਛਰ ਨਾਲ ਨਾ ਫੈਲੇ ਤੇ ਉਹਦਾ ਪ੍ਰਬੰਧ ਕਰਨ ਦੇ ਲਈ ਮੈਡੀਕਲ ਟੀਮਾਂ ਵੀ ਜੇ ਆ ਗਈ ਆ ਤਾਂ ਠੀਕ ਹੈ, ਨਹੀਂ ਤਾਂ ਹੋਰ ਵੀ ਆਣਗੀਆਂ। ਕਿਸੇ ਨੂੰ ਦਵਾਈ ਦੀ ਲੋੜ ਆ, ਕਿਸੇ ਨੂੰ ਮਲਮ ਦੀ ਲੋੜ ਆ। ਰਾਸ਼ਨ ਤੇ ਸਭ ਨੂੰ ਮਿਲ ਗਿਆ ਹੋਣਾ।
ਜਿਹੜੇ ਜਿਹੜੇ ਲੋੜਵੰਦ ਸੀ, ਰਾਸ਼ਨ ਸਭ ਨੂੰ ਮਿਲ ਗਿਆ? ਮਿਲ ਗਿਆ ਨਾ? ਔਰ ਪਹਿਲੀ ਵਾਰੀ ਹੋਇਆ ਕਿ ਪਸ਼ੂਆਂ ਦਾ ਚਾਰਾ ਵੀ ਆਇਆ। ਸਾਡੇ ਇਲਾਕੇ 'ਚ ਹੜ੍ਹਾਂ ਹੁੜ੍ਹਾਂ ਦੀ ਮਾਰ ਤਾਂ ਬੜੀ ਦੇਰ ਦੀ ਪੈਂਦੀ ਹੈ, ਪਰ ਕਦੀ ਪਸ਼ੂਆਂ ਦਾ ਚਾਰਾ ਨਹੀਂ ਇੱਥੇ ਆਇਆ। ਉਹ ਵੀ ਮੇਰੇ ਖਿਆਲ ਆਇਆ ਹੋਣਾ। ਹੈ? ਉਹ ਵੀ ਆਇਆ। ਸੋ ਭੋ ਵੀ ਆਇਆ। ਸੋ ਉਹ ਸਾਡੀ ਡਿਊਟੀ ਬਣਦੀ ਸੀ, ਅਸੀਂ ਸਭ ਨੇ ਉਸ ਸਿਰ ਜੋੜ ਕੇ ਅਸੀਂ ਕੰਮ ਕੀਤਾ ਸਭ ਨੇ। ਔਰ ਉਸ ਕੰਮ ਦਾ ਸਿੱਟਾ ਕਿ ਅਸੀਂ ਇੱਥੇ ਚੰਗੇ ਭਲੇ ਅੱਜ ਇਹ ਪਿੱਪਲ ਦੇ ਥੱਲੇ ਬੈਠੇ ਹਾਂ। ਹੁਣ ਅਗਲਾ ਕੰਮ ਹੈ ਕਮੇਟੀ ਬਣਾਣੀ ਹੈ। ਉਹਦੇ ਵਿੱਚ ਇੱਕ ਤਾਂ ਸਰਪੰਚ ਹੋ ਗਿਆ ਤੇ ਆਣਾ ਹੀ ਆਣਾ। ਹੋਰ ਕਿਹੜਾ ਪੈਣਾ ਜਿਹਦੇ ਵਿੱਚ? ਇੱਕ ਪੈਣਾ ਯੂਥ ਕਲੱਬ ਦਾ ਕੋਈ ਮੈਂਬਰ, ਉਹ ਦੱਸੋ ਕਿਹੜਾ ਪਾਣਾ?
ਹਰਸ਼ ਨੂੰ ਪਾ ਦਿਓ, ਹਰਸ਼ ਸਿੰਘ ਯੂਥ ਕਲੱਬ।
ਇਹ ਕਿਹੜੇ ਨੇ ਹਰਸ਼ ਸਿੰਘ?
ਹਰਸ਼ ਆਇਆ, ਹਰਸ਼ ਓਏ। ਹਰਸ਼ ਆਇਆ ਦਾ।
ਚਲੋ ਲਿਖ ਲਓ, ਹਰਸ਼ ਸਿੰਘ ਲਿਖ ਲਓ। ਇੱਕ ਪੈਣੀ ਹੈ ਐਸਸੀ ਲੇਡੀ।
SC lady.
ਕਿਉਂ ਜੀ?
ਕਿੰਨੇ ਪਾਣੀ ਆ?
ਇੱਕ ਪੈਣੀ ਹੈ?
ਕਰੋ।
ਦੱਸੋ।
ਪੰਜ ਛੇ ਘਰ ਨਾ ਦੱਸੋ। ਅੰਜਲੀ ਦੇਵੀ।
ਕੋਈ ਗੱਲ ਨਹੀਂ।
ਨਹੀਂ, ਫਿਲਹਾਲ ਇਹ ਪਾਇਆ ਦਿਆ ਕਿ ਜਿੰਨਾ ਦੇਖਣ ਜਾਣਾ ਹੈ ਨਾ ਵੈਰੀਫਾਈ ਕਰਨਾ।
ਕਮੇਟੀ 'ਚ। ਚਲੋ ਪਾ ਲਓ, ਉਹ ਆਪ ਕਹਿ ਰਹੇ, ਚੰਗੀ ਗੱਲ ਹੈ, ਨਹੀਂ ਤੇ ਔਰਤਾਂ ਤਾਂ ਵਿਚਾਰੀਆਂ ਪਿੱਛੇ ਰਹਿੰਦੀਆਂ। ਇੱਕ ਪੈਣਾ ਆ ਕੋਈ ਸਰਕਾਰੀ ਮੁਲਾਜ਼ਮ ਰਿਟਾਇਰ ਜਿਹੜਾ ਹੋਵੇ। ਕੈਪਟਨ ਇੱਥੇ ਹੀ ਆਪਣਾ, ਤੁਹਾਡੇ ਪਿੰਡ ਹੀ ਹੈ?
ਨਹੀਂ, ਇਹਨਾਂ ਦਾ ਦੂਜਾ।
ਅੱਛਾ, ਇਹਦਾ ਦੂਜਾ ਪੈਂਦਾ। ਉਹ
ਅੱਛਾ, ਅਲੱਗ।
ਉਹ ਦੱਸੋ ਕਿਹੜਾ ਪਾਣਾ?
ਰਜਿੰਦਰ ਸਿੰਘ ਪਾ ਦਈਏ ਜਾਂ ਹੋਰ ਕੋਈ ਦੇਖ ਲਓ।
ਤੂੰ ਕਹਿ ਦੱਸ ਦੇ, ਕੋਈ ਨਾਂ ਲੈ ਦੇ।
ਰਜਿੰਦਰ ਸਿੰਘ।
ਚਲੋ।
ਰਜਿੰਦਰ ਕੁਮਾਰ।
ਇੱਕ ਕੋਈ ਰਿਟਾਇਰ ਮੁਲਾਜ਼ਮ ਹੋਵੇ, ਜਿਹੜਾ ਰਿਟਾਇਰ ਹੋਇਆ ਹੋਵੇ ਕਿਸੇ ਮਹਿਕਮੇ ਚੋਂ, ਕੋਈ ਹੈਗਾ? ਹੈਂ?
ਬੰਦੇ ਉਹ ਜਿਹੜੇ ਕੰਮ ਭਾ ਦੀ ਡਿਊਟੀ ਦਿੰਦੇ
ਕਿਹੜਾ ਹੋਰ?
ਦੇਵੀ ਸਿੰਘ ਪਾ ਦਿਓ।
ਚਲੋ, ਦੇਵੀ ਸਿੰਘ। ਇਹ ਕਿਹੜੇ ਮਹਿਕਮੇ ਚੋਂ ਰਿਟਾਇਰ ਨੇ?
ਆਰਮੀ ਚ।
ਆਰਮੀ, ਠੀਕ ਹੈ। ਤੇ ਯੂਥ ਕਲੱਬ ਦਾ ਪਾ ਲਿਆ?
ਪਾ ਲਿਆ।
ਹੁਣ ਇੱਕ ਤੁਸੀਂ ਪਾਣਾ ਆ ਜਿਹੜਾ ਹੈਲਥ ਡਿਪਾਰਟਮੈਂਟ ਨਾਲ ਰਿਲੇਟਡ ਹੋਵੇ।
ਆਸ਼ਾ ਵਰਕਰ ਪਾ।
ਆਸ਼ਾ ਵਰਕਰ ਪਾ ਲਓ।
ਰੂਬੀ ਦੇਵੀ ਆ ਨਾ ਨਾਂ ਭਾਬੀ?
ਕਿਹੜੇ ਆ?
ਲਾੜੀ ਦਾ ਰੂਬੀ।
ਰੂਬੀ ਆ ਨਾ ਬੱਬੂ ਦੀ ਘਰ ਦੀ ਦਾ ਨਾਂ? ਰੂਬੀ ਦੇਵੀ ਪਾ ਲਓ।
ਚਲੋ, ਰੂਬੀ ਦੇਵੀ। ਕਿੰਨੇ ਹੋ ਗਏ ਜੀ?
ਇੱਕ ਆਪਾਂ ਪਾ ਦਈਏ ਆਂਗਣਵਾੜੀ ਟੀਚਰ ਜਿਹੜੀ।
ਹੋਰ ਕਿਹੜਾ ਪੈਣਾ? ਨਹੀਂ, ਇਹ ਕਿਹੜੀ, ਕੋਈ ਬੰਦਾ ਪਿਆ, ਦੱਸੋ ਜੀ। ਕੋਈ, ਹਾਂ, ਕੋਈ ਚਾਹਵਾਨ ਹੋਵੇ ਕਿ ਮੈਨੂੰ ਕਮੇਟੀ 'ਚ ਪਾਓ, ਅਸੀਂ ਉਹਦਾ ਨਾਂ ਪਾ ਲਈਏ।
ਇਹ ਕਮੇਟੀ ਉਹ ਹੋਣੀ ਹੈ ਜਿਹਦਾ ਵੈਰੀਫਾਈ ਕਰਨਾ ਕਿਹਦਾ ਨੁਕਸਾਨ ਕਿੰਨਾ ਹੋਇਆ ਦਾ।
ਹੁਣ ਵੀ ਮਹੀਨੇ 20-25 ਦਿਨ ਵਾਸਤੇ ਕਮੇਟੀ ਨੇ ਕੋਈ ਆਖੋ ਤਨਖਾਹ ਸ਼ਨਖਾਹ ਨਹੀਂ, ਲੜਦੇ ਹੀ ਫਿਰੋ ਵੀ ਸਾਨੂੰ ਤਨਖਾਹ ਨਹੀਂ, ਮੈਂ ਬਣਨਾ ਹੈ।
ਹਾਂਜੀ, ਦੱਸੋ।
ਚੱਲ ਤੁਸੀਂ ਦੱਸ ਦਿਓ।
ਜੋਰਾਵਰ ਸਿੰਘ ਨੂੰ ਪਾ ਦਿਓ। ਜੋਰਾਵਰ ਸਿੰਘ ਪਾਓ।
ਕਿੱਥੇ ਜੋਰਾਵਰ ਸਿੰਘ?
ਜੋਰਾਵਰ।
ਅੱਛਾ, ਇਹ ਭਾਜੀ, ਚਲੋ ਠੀਕ ਹੈ। ਤੋ ਇਹ ਜਿਹੜੀ ਕਮੇਟੀ ਬਣੀ ਹੈ ਨਾ ਸੱਤ ਮੈਂਬਰੀ, ਆਮ ਤੌਰ ਤੇ ਕੀ ਹੁੰਦਾ, ਲੋਕਾਂ ਦੀ ਇੱਕ ਸ਼ਿਕਾਇਤ ਰਹਿੰਦੀ ਆ ਜੀ, ਸਾਨੂੰ ਪੁੱਛਿਆ ਨਹੀਂ, ਹੈ ਨਾ, ਵੀ ਸਰਪੰਚ ਨੇ ਘਰ ਬਹਿ ਕੇ ਪਤਾ ਨਹੀਂ ਕੀ ਕਰ ਲਿਆ, ਕੀ ਕਰ ਲਿਆ ਨਾ, ਲੋਕਾਂ 'ਚ ਇੱਕ ਪਾੜਾ ਜਿਹਾ ਰਹਿੰਦਾ। ਅਸੀਂ ਸਾਫ਼ ਸੁਥਰਾ ਪਾਣੀ ਵਰਗਾ ਨਿੰਬਲਾ ਕੰਮ ਕੀਤਾ ਵੀ ਲੋਕਾਂ 'ਚ ਬਹਿ ਕੇ ਕਮੇਟੀ ਬਣਾਈ ਹੈ। ਇਹ ਕਮੇਟੀ ਅਗਾਂਹ ਪਿੰਡ ਨੂੰ ਵੈਰੀਫਾਈ ਕਰੇਗੀ। ਇਸ ਤੋਂ ਬਾਅਦ ਤੁਹਾਨੂੰ ਸਰਪੰਚ ਸਾਹਿਬ, ਲੇਬਰ ਵੀ ਮਿਲਣੀ ਆ, ਇੱਕ ਟਰੈਕਟਰ ਮਿਲਣਾ ਨਾਲ। ਤੁਸੀਂ ਉਹ ਪਿੰਡ ਦਾ ਕੂੜਾ ਕਰਕਟ ਜਿੰਨਾ ਵੀ ਹੈ ਸਾਰਾ ਇੱਕ ਵਾਰ ਕਰਕੇ ਹੋਰ ਕਲੀਅਰ, ਇੱਕ ਵਾਰ ਤਾਂ ਕਰ ਲਿਆ, ਇੱਕ ਵਾਰ ਫੇਰ ਸਰਕਾਰ ਵੱਲੋਂ ਹੁਣ ਆਉਣਾ, ਉਹ ਤੁਸੀਂ ਮਤਲਬ ਡੈਂਪ ਕਰਕੇ ਕਿਤੇ ਦੂਰ ਸੁਟਾ ਕੇ ਇੱਕ ਵਾਰੀ ਪਿੰਡਾਂ ਨੂੰ ਐਨ, ਹੈ ਨਾ। ਇੱਕ ਮੈਂ ਬੇਨਤੀ ਤੁਹਾਨੂੰ ਕਰਨੀ ਹੈ ਸਾਰਿਆਂ ਨੂੰ, ਤੁਸੀਂ ਲੇਡੀਜ਼ ਕਾਫੀ ਆਈਆਂ ਹੋ, ਹੈ ਨਾ, ਮਤਲਬ ਕੁਦਰਤ ਨੇ ਵੀ ਤੁਹਾਨੂੰ ਸਭ ਤੋਂ ਜਿਹੜੀ ਖੂਬਸੂਰਤ ਦਿੱਤੀ ਆ ਇੱਕ ਮਤਲਬ ਨਿਆਮਤ, ਉਹ ਇਹ ਹੈ ਵੀ ਤੁਸੀਂ ਬਹੁਤ ਸਹਿਜ ਸੁਭਾਅ ਨਾਲ, ਠੰਡੇ ਦਿਮਾਗ ਦੇ ਨਾਲ ਕੰਮ ਕਰਦੀਆਂ ਹੋ। ਬੰਦਾ ਤੇ ਕਈ ਵਾਰ ਇਲਿਟਰੇਟ ਹੋ ਜਾਂਦਾ ਹੈ, ਪਰ ਔਰਤਾਂ ਦੇ ਅੰਦਰ ਬਹੁਤ ਵੱਡਾ ਇੱਕ ਕੁਦਰਤੀ ਗੁਣ ਹੈ ਵੀ ਉਹ ਬਹੁਤ ਕੁਝ ਕੰਮ ਕਰਕੇ ਵੀ ਕਈ ਵਾਰੀ ਦੱਸਦੀਆਂ ਨੇ। ਤੇ ਇੱਕ ਗੱਲ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਨੀ ਹੈ ਵੀ ਜਿਹੜੀ ਸਫਾਈ ਹੈ, ਉਹਦਾ ਧਿਆਨ ਜ਼ਰੂਰ ਰੱਖਣਾ। ਤੁਸੀਂ ਰਾਤ ਬਰਤਨ ਧੋਂਦੇ ਹੋ, ਤੁਸੀਂ ਧੋ ਕੇ ਟਿਕਾ ਦਿੰਦੇ ਹੋ ਤੇ ਸਵੇਰੇ ਫਿਰ ਤੁਸੀਂ ਉਹਨੂੰ ਇਸਤੇਮਾਲ ਕਰਦੇ ਹੋ। ਰਾਤ ਪਤਾ ਨਹੀਂ ਉਹਦੇ 'ਚ ਕੋਈ ਕਾਢਾ ਫਿਰੇ ਦਾ ਹੁੰਦਾ ਹੈ, ਕੋਈ ਲੂੜੀ ਫਿਰੀ ਦੀ ਹੁੰਦੀ ਹੈ, ਕੋਈ ਮੱਖੀ ਬੈਠੀ ਦੀ ਹੁੰਦੀ ਹੈ, ਉਹ ਫਿਰ ਉੱਥੇ ਸੜ ਜਾਂਦੀ ਹੈ। ਆਪਣੇ ਸਿੰਪਟਮ ਜਿਹੜੇ ਆ, ਉਹ ਫਿਰ ਸਾਡੇ ਬੱਚਿਆਂ ਦੇ ਪੇਟ 'ਚ ਜਾਂਦੇ ਆ, ਸਾਡੇ ਬਜ਼ੁਰਗਾਂ ਦੇ ਪੇਟ 'ਚ ਜਾਂਦੇ ਆ। ਤੇ ਸਵੇਰੇ ਉਹ ਧੋਤੇ ਹੋਏ ਭਾਂਡਿਆਂ ਦੇ ਇੱਕ ਵਾਰ ਨਾ ਧੋਣ ਦੀ ਲੋੜ ਨਹੀਂ, ਇੱਕ ਵਾਰ ਨਾ ਕੋਈ ਕੱਪੜਾ ਫੇਰ ਲਓ। ਉਹ ਕੱਪੜਾ ਫੇਰਨ ਦੇ ਨਾਲ ਤੁਹਾਡਾ ਸਾਰਾ ਹੀ ਸਾਫ਼ ਹੋ ਜਾਂਦਾ ਹੈ। ਸੋ ਇਹ ਛੋਟੀ ਛੋਟੀ ਗੱਲਾਂ ਨਾ, ਹੁਣ ਪੁਰਾਣੇ ਲੋਕ ਤਾਂ ਮਿੱਟੀ ਨਾਲ ਮਿੱਟੀ ਹੁੰਦੇ ਸੀ, ਖੇਤਾਂ 'ਚ ਹੀ ਕੰਮ ਕਰਨਾ, ਉੱਥੇ ਰੋਟੀ ਖਾਣੀ, ਕੋਈ ਬਿਮਾਰੀ ਨਹੀਂ ਲੱਗਦੀ। ਪਰ ਹੁਣ ਉਹ ਸਰੀਰ ਨਹੀਂ ਰਹੇ, ਨਵਾਂ ਯੁੱਗ ਆ ਗਿਆ, ਨਵੇਂ ਅਗਾਂਹ ਬੱਚੇ ਹੈ ਨਾ। ਸੋ ਤੁਹਾਡਾ ਧੰਨਵਾਦ, ਤੁਸੀਂ ਆਏ। ਇਹ ਕਮੇਟੀ ਹੁਣ ਜਾਏਗੀ ਘਰ ਘਰ ਤੇ ਇਹਦਾ ਸਰਵੇ ਕਰੇਗੀ ਤੇ ਜੋ ਵੀ ਸਰਕਾਰ ਵੱਲੋਂ, ਜਿੱਦਾਂ ਪਹਿਲੋਂ ਅਸੀਂ ਸਾਰਿਆਂ ਨੇ ਇਕਮੁੱਠ ਹੋ ਗਿਆ, ਮੇਰੇ ਖਿਆਲ ਸਬਜ਼ੀ ਵਾਲੇ ਨੇ।
ਮੈਂ ਉਹੀ ਤੁਹਾਡੇ ਨਾਲ ਗੱਲ ਕਰਨ ਇੱਕ ਗੱਲ ਕਰਨ ਲੱਗਾ।
ਹੈਂ? ਹਾਂ।
ਦੋ ਕੁ ਗੱਲਾਂ ਮੇਰੀਆਂ ਜੀ।
ਹਾਂ।
ਇੱਕ ਤੇ ਇਹ ਜਿਹੜੇ ਸਬਜ਼ੀ ਵਾਲੇ ਬੈਠੇ ਦੇ ਨੇ, ਆਪਣੇ ਭਰਾ।
ਹਾਂ। ਜੀ, ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਇਹਨਾਂ ਦਾ ਨੁਕਸਾਨ ਬੜਾ ਹੋਇਆ। ਇਹ ਮੇਰੇ ਨਾਲ ਲਗਾਤਾਰ ਕੰਟੈਕਟ ਕਰਨ ਡਏ ਕਿ ਮੰਤਰੀ ਸਾਹਿਬ ਨੂੰ ਕਿਹਾ ਕਿ ਆਪਾਂ ਗਰਦੌਰੀਆਂ ਸਾਡੀਆਂ ਜਿਹੜੀਆਂ ਨਾ ਮੁਆਵਜ਼ਾ ਹਰ ਸਾਲ ਇੱਥੇ ਰਹਿਣਾ, ਇਹ ਨਹੀਂ ਕਿ ਅੱਜ ਦੇ ਨਾ, ਮੈਨੂੰ ਲੱਗਦਾ ਕਿ 20-25 ਸਾਲ ਹੋ ਗਏ ਇਹਨਾਂ ਨੂੰ।
ਹਾਂ।
ਤੇ ਇਹ ਕਹਿ ਰਹੇ ਕਿ ਸਾਡਾ ਜਿਹੜਾ ਨੁਕਸਾਨ ਹੋਇਆ, ਇੱਕ ਇਹ ਬੇਨਤੀ ਸੀਗੀ, ਇੱਕ ਨਾ ਉਹ ਭਾਬੀ ਆ ਸਾਡੇ ਵਿਚਾਰੇ।
ਜੀ। ਤੇ ਇੱਕ ਪਿੰਡ ਸੇਖੂਪੁਰ ਮਝੀਰੀ ਰਾਜਪੂਤਾਂ।
ਠੀਕ ਹੈ ਸਰ।
ਵੈਸੇ ਤਾਂ ਇਹ 8-10 ਪਿੰਡ ਨੇ ਜਿਹੜੇ ਰਾਵੀ ਦੇ ਕੰਢੇ, ਜਿੱਥੇ ਸਾਡੇ ਯੂਪੀ ਤੋਂ ਆ ਕੇ ਪਰਿਵਾਰ 20-20, 25-25 ਸਾਲਾਂ ਤੋਂ ਮੁਸਲਮਾਨ ਪਰਿਵਾਰ ਨੇ, ਇਹ ਸਬਜ਼ੀ ਦਾ ਕੰਮ ਹੀ ਕਰਦੇ ਆ ਪ੍ਰੋਫੈਸ਼ਨਲੀ।
ਠੀਕ ਹੈ।
ਜ਼ਮੀਨ ਠੇਕੇ ਤੇ ਲੈ ਕੇ।
ਠੀਕ ਹੈ ਸਰ।
ਤੇ ਆਪਣੀ ਜਿਹੜੀ ਪਹਿਲੋਂ ਪਹੁੰਚ ਇਹ ਹੁੰਦੀ ਸੀ ਵੀ ਜਿਹੜਾ ਓਨਰ ਆ ਉਹਦੇ ਨਾਂ ਹੀ ਜਾਂਦਾ ਸੀ ਮੁਆਵਜ਼ਾ।
ਸਰ।
ਤੇ ਠੇਕੇ ਵਾਲਾ ਵਿਚਾਰਾ ਨੁਕਸਾਨ, ਉਹਨੇ ਤੇ ਠੇਕਾ ਭਰ ਦਿੱਤੇ ਦਾ ਹੁੰਦਾ।
ਠੀਕ ਹੈ।
ਤੇ ਉਹ ਮਾਲਕ ਮੁਆਵਜ਼ਾ ਵੀ ਲੈ ਜਾਂਦਾ ਤੇ ਠੇਕਾ ਵੀ ਲੈ ਜਾਂਦਾ ਤੇ ਜਿਹਦਾ ਨੁਕਸਾਨ ਹੁੰਦਾ ਉਹ ਵਿਚਾਰਾ ਝੰਬਿਆ ਜਾਂਦਾ।
ਠੀਕ ਹੈ ਸਰ।
ਤੇ ਇਸ ਵਾਰ ਆਪਣੀ ਪਹੁੰਚ ਇਹ ਬਦਲ ਗਈ ਸੀ ਵੀ ਜਿਹੜਾ ਕਾਸ਼ਤਕਾਰ ਆ ਉਹਨੂੰ ਹੀ ਮਿਲੇਗਾ।
ਠੀਕ ਹੈ ਸਰ, ਠੀਕ ਹੈ।
ਜ਼ਮੀਨ ਤਾਂ ਜ਼ਮੀਨ ਦੇ ਮਾਲਕ ਦੀ ਰਹਿਣੀ ਹੈ।
ਠੀਕ ਹੈ ਸਰ।
ਤੇ ਉਹ ਤੁਸੀਂ ਇਹ ਜਿਹੜੀਆਂ ਗਰਦੌਰੀਆਂ ਇੱਧਰ ਹੋਣੀਆਂ ਨੇ, ਇਸੇ ਸੰਦਰਭ 'ਚ ਹੀ ਕਰਾ ਲਿਓ ਵੀ ਜਿਹੜਾ ਇਹਨਾਂ ਦਾ ਤਾਂ ਸਬਜ਼ੀਆਂ ਰਹੀਆਂ ਨਹੀਂ ਵਿਚਾਰਿਆਂ ਦੀਆਂ 20-20, 25-25 ਕਿੱਲੇ।
ਮੈਂ ਲਾਂਦਾ ਮੈਸੇਜ।
ਹਾਂ, ਮਤਲਬ ਇਹਨਾਂ ਨੂੰ ਹੀ ਮਿਲੇ ਜਿਹੜਾ ਮੁਆਵਜ਼ਾ।
ਠੀਕ ਹੈ।
ਤੇ ਕਿਉਂਕਿ ਇਹਨਾਂ ਨੇ ਮਾਲਕ ਨੂੰ ਪੈਸੇ ਪੂਸੇ ਦੇ ਦਿੱਤੇ ਦੇ ਆ।
ਨਹੀਂ, ਨਹੀਂ ਸਰ, ਬਿਲਕੁਲ ਠੀਕ ਹੈ ਸਰ।
ਹਾਂ, ਉੱਪਰੋਂ ਵੀ ਸਰਕਾਰ ਦਾ ਆਦੇਸ਼ ਇਹੀ ਹੈ।
ਠੀਕ ਸਰ, ਠੀਕ ਸਰ।
Okay, okay. ਅਸੀਂ ਆਪਣੇ ਪਿੰਡ ਬਚਾਉਣ ਦੇ ਲਈ, ਆਪਣੇ ਘਰ ਬਚਾਉਣ ਦੇ ਲਈ ਇੱਕ ਦੂਜੇ ਦੀ ਮਦਦ ਵੀ ਕਰਦੇ ਰਹੇ, ਇੱਕ ਦੂਜੇ ਨਾਲ ਇਕੱਠੇ ਹੋ ਕੇ ਤੁਰਦੇ ਵੀ ਰਹੇ ਹਾਂ ਅਸੀਂ। ਸੋ ਉਹ ਸਮਾਂ ਸਾਨੂੰ ਜ਼ਿੰਦਗੀ 'ਚ ਯਾਦ ਰਹੇਗਾ ਜਿੰਨੀ ਦੇਰ ਤੱਕ ਅਸੀਂ ਇਸ ਧਰਤੀ ਤੇ ਰਹਿਣਾ। ਤੇ ਜਿਨ੍ਹਾਂ ਨੇ ਨਹੀਂ ਦੇਖਿਆ, ਉਹ ਵੀ ਕਿਤੇ ਨਾ ਕਿਸੇ ਢੰਗ ਨਾਲ ਸੁਣ ਕੇ ਚਰਚਾ ਕਰਦੇ ਰਿਹਾ ਕਰਨ। ਜਿੱਦਾਂ ਹੁਣ ਅਸੀਂ ਕਹਿੰਦੇ ਹਾਂ ਵੀ 53 'ਚ ਹੜ੍ਹ ਆਇਆ ਸੀ, ਉਹ ਨਰੋਟ ਵਾਲੀ ਟੁੱਟੀ ਸੀ ਉਹ, ਹੈ ਨਾ, ਪੁਰਾਣੀ ਪੀੜ੍ਹੀ ਨੂੰ ਪਤਾ, ਅਸੀਂ ਤੇ ਸੁਣਿਆ ਹੀ ਹੈ ਨਾ। ਸੋ ਇਸੇ ਢੰਗ ਨਾਲ ਇਹ ਵੀ ਲੋਕਾਂ ਨੇ ਕਿਤੇ ਨਾ ਕਿਤੇ ਜ਼ਿੰਦਗੀ ਦੇ ਅੰਦਰ ਗੱਲਾਂ ਕਰਦੇ ਰਿਹਾ ਕਰਨਾ ਕਿ ਬਈ ਸੁਣਿਆ ਵੀ ਇੱਕ ਵਾਰੀ 2025 ਚ, ਸਤੰਬਰ ਮਹੀਨੇ, ਅਗਸਤ ਮਹੀਨੇ ਹੜ੍ਹ ਆਇਆ ਸੀ। ਤੋ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਕਿ ਹੁਣ ਇਸ ਤੋਂ ਬਾਅਦ ਪਿੰਡਾਂ ਦੇ ਅੰਦਰ ਜਿਹੜੇ ਨੁਕਸਾਨ ਹੋਏ ਆ, ਉਹ ਕਿਸੇ ਦੇ ਪਸ਼ੂ ਰੁੜੇ ਆ, ਕਿਸੇ ਦਾ ਘਰ ਢੱਠ ਗਿਆ, ਕਿਸੇ ਦਾ ਤਰੇੜਾਂ ਆ ਗਈਆਂ ਘਰ 'ਚ, ਕਿਸੇ ਦਾ ਝੋਨੇ ਵਾਲੀ ਫਸਲ ਤੇ ਮਿੱਟੀ ਪੈ ਗਈ ਹੈ, ਰੇਤਾ ਪੈ ਗਿਆ ਜਾਂ ਰੁੜ ਗਏ ਆ। ਹੁਣੇ ਮੈਂ ਆਇਆ ਤੁਹਾਡੇ ਪਿੱਛੇ ਰਾਹ 'ਚ ਮੈਂ ਦੇਖਿਆ ਇੱਕ ਮੁੰਡਾ ਕਹਿੰਦਾ ਵੀ ਮੈਂ ਇੱਥੇ ਨਾਈ ਦੀ ਦੁਕਾਨ ਸੀ ਮੇਰੀ ਤੇ ਉਹ ਸਾਰੀ ਉਹਦਾ ਸਮਾਨ ਸਮੂਨ ਸਾਰਾ ਰੁੜ ਗਿਆ। ਇੱਕ ਇਲੈਕਟ੍ਰੀਸ਼ੀਅਨ ਦੀ ਦੁਕਾਨ ਸੀ, ਉਹਦਾ ਵੀ ਨਾਂ ਰੁੜ ਗਿਆ। ਸੋ ਇਹ ਜਿੰਨੇ ਵੀ ਨੁਕਸਾਨ ਹੋਏ ਆ, ਇਹਨਾਂ ਨੁਕਸਾਨਾਂ ਦੀ ਭਰਪਾਈ ਕਰਨ ਦੇ ਲਈ ਆਮ ਇਜਲਾਸ ਅੱਜ ਸਾਰੇ ਪੰਜਾਬ ਦੇ ਅੰਦਰ, ਖਾਸ ਕਰਕੇ ਉਹਨਾਂ ਪਿੰਡਾਂ ਜਿੱਥੇ ਪਾਣੀ ਦੀ ਮਾਰ ਪਈ ਹੈ। ਹੁਣ ਮੈਂ ਕਰਕੇ ਆਇਆ ਕੋਹਲੀਆਂ 'ਚ, ਦੂਜਾ ਤੁਹਾਡਾ ਇੱਥੇ ਆ, ਤੀਜਾ ਮਝੀਰੀ ਰਾਜਪੂਤਾਂ, ਫਿਰ ਸ਼ੇਖੂਪੁਰ ਮਝੀਰੀ ਆ, ਫਿਰ ਬਰਮਾਲ ਜੱਟਾਂ ਤੇ ਅਖਵਾੜਾ, ਫਿਰ ਮਾਖਨਪੁਰ ਆ। ਤੇ ਇਦਾਂ ਛੇ ਸੱਤ ਪਿੰਡਾਂ 'ਚ ਮੈਂ ਇੱਧਰ ਆਇਆ ਹੋਇਆ, ਸੈਕਟਰੀ ਸਾਰੇ ਨਾਲ ਨੇ। ਸੋ ਇਹ ਇੱਕ ਤੇ ਇੱਕ ਕਮੇਟੀ ਅੱਜ ਬਣਾਣੀ ਹੈ, ਔਰ ਉਹ ਕਮੇਟੀ ਘਰ ਘਰ ਜਾਏਗੀ। ਕਈ ਵਾਰੀ ਮੈਂ ਵੀ ਪਿੰਡ ਦਾ ਸਰਪੰਚ ਮੈਂ ਰਿਹਾ, ਹੁਣ ਵੀ ਮੇਰੀ ਵਾਈਫ ਸਰਪੰਚ ਹੈ ਪਿੰਡ ਦੀ। ਕਈ ਵਾਰੀ ਲੋਕ ਐਵੇਂ ਕਿਵੇਂ ਸ਼ਿਕਾਇਤ ਕਰ ਦਿੰਦੇ ਜੀ, ਸਰਪੰਚ ਨੇ ਪੱਖਪਾਤ ਕੀਤਾ ਜੀ, ਸਾਡੀ ਗੱਲ ਨਹੀਂ ਸੁਣੀ ਜੀ, ਸਾਡਾ ਇਹ ਨਹੀਂ ਸੁਣਿਆ। ਮੈਂ ਪਿੱਛੇ ਪਿੰਡ 'ਚ ਗਿਆ ਕੋਹਲੀਆਂ, ਤੇ ਮੈਨੂੰ ਇੱਕ ਮਾਤਾ ਮਿਲ ਗਈ ਤੇ ਕਹਿੰਦੇ, "ਸਾਡੇ ਪਿੰਡ ਰਾਸ਼ਨ ਹੀ ਨਹੀਂ ਆਇਆ।" ਮੈਂ ਕਿਹਾ, "ਮਾਤਾ, ਮੈਂ ਤੇ ਕਸਰ ਹੀ ਕੋਈ ਨਹੀਂ ਛੱਡੀ ਰਾਸ਼ਨ ਦਾ, ਤੇ ਕੋਈ ਪਿੰਡ ਕਹਿ ਹੀ ਨਹੀਂ ਸਕਦਾ।" ਕਹਿੰਦੇ, "ਨਾ ਨਾ, ਇੱਥੇ ਕੋਈ ਨਹੀਂ ਆਇਆ।" ਸਰਪੰਚ ਨੂੰ ਲੱਗ ਪਈ ਉਹ ਮੰਦਾ ਚੰਗਾ ਬੋਲਣ, ਤੇ ਸਬੱਬ ਨਾਲ ਸਰਪੰਚ ਆ ਗਿਆ ਮੌਕੇ ਦਾ। ਉਹ ਕਹਿੰਦਾ, "ਜੀ, ਦੋ ਵਾਰੀ ਲੈ ਕੇ ਗਈ ਹੈ ਮੇਰੇ ਕੋਲ।" ਮਤਲਬ ਇਹ ਲੋਕ ਕਹਿੰਦੇ ਆ ਵੀ ਸਾਡੇ ਨਾਲ ਵਿਤਕਰਾ ਆਏ ਉਹ ਇੱਕ ਮੁਹਾਵਰਾ ਜਿਹਾ ਵੀ ਹੈ। ਸੋ ਅਸੀਂ ਸਾਂਝੀ ਕਮੇਟੀ ਬਣਾ ਰਹੇ ਹਾਂ ਇਸ ਕਰਕੇ ਵੀ ਇਹ ਕਮੇਟੀ ਘਰ ਘਰ ਜਾ ਕੇ ਕਿਸੇ ਦੀ ਸ਼ਿਕਾਇਤ ਨਾ ਰਵੇ। ਉਹ ਕਮੇਟੀ ਫਿਰ ਫੈਸਲਾ ਕਰਕੇ ਦੇਗੀ ਸਾਨੂੰ ਕਿ ਆਹ ਨੁਕਸਾਨ ਸਾਡੇ ਪਿੰਡ ਦਾ ਹੋਇਆ, ਇੰਨਾ ਨੁਕਸਾਨ ਹੋਇਆ। ਫਿਰ ਉਹ ਸਰਕਾਰ ਉਹਦੇ ਉੱਤੇ ਜਿਹੜੀ ਉਹ ਅਮਲ ਕਰੇਗੀ ਲਾਗੂ। ਤੇ ਨਾਲ ਦੀ ਨਾਲ ਇਸ ਤੋਂ ਬਾਅਦ ਤੁਹਾਨੂੰ ਇੱਕ ਦਿਨ ਲੇਬਰ ਵੀ ਮਿਲਣੀ ਹੈ ਸਰਕਾਰ ਵੱਲੋਂ। ਤੇ ਜਿੰਨਾ ਕੂੜਾ ਕਾੜਾ ਡੈਂਪ ਹੈ ਪਿੰਡ ਦੇ ਅੰਦਰ, ਵੈਸੇ ਕੱਲ੍ਹ ਵੀ ਕਾਫੀ ਸਫਾਈ ਹੋਈ ਹੈ, ਉਹ ਫੋਗਿੰਗ ਮਸ਼ੀਨ ਆਈ, ਉਹ ਵੀ ਫਿਰੀ ਆ। ਉਹਦਾ ਫੇਰਨ ਦਾ ਮਤਲਬ ਇਹ ਆ ਵੀ ਉਹ ਫੋਗਿੰਗ ਧੂੰਆਂ ਜਦੋਂ ਜਾਂਦਾ ਘਰਾਂ ਤੱਕ ਤੇ ਉਹ ਮੱਛਰ ਨੂੰ ਮਾਰਦਾ, ਕੋਈ ਡੇਂਗੂ ਨਾ ਫੈਲੇ, ਬਿਮਾਰੀ ਨਾ ਫੈਲੇ, ਹੈ ਨਾ? ਸੋ ਮੈਡੀਕਲ ਟੀਮਾਂ ਵੀ ਇੱਥੇ ਆਈਆਂ। ਰਾਸ਼ਨ ਤਾਂ ਸਭ ਨੂੰ ਮਿਲਿਆ ਹੋਏਗਾ ਮੇਰੇ ਹਿਸਾਬ ਨਾਲ, ਜਿੰਨੇ ਵੀ ਲੋੜਵੰਦ ਸੀਗੇ, ਮਿਲ ਗਿਆ ਨਾ? ਸੋ ਹੁਣ ਅਗਲੀ ਗੱਲ ਇਹ ਆ ਵੀ ਇਹ ਕਮੇਟੀ ਬਣਾਣੀ ਹੈ ਤੇ ਸਰਪੰਚ ਦੀ ਪ੍ਰਧਾਨਗੀ ਥੱਲੇ ਕਮੇਟੀ ਹੋਏਗੀ, ਹੈ ਨਾ? ਤੇ ਲਿਖੋ ਨਾਂ ਉਹਨਾਂ ਦਾ, ਗੁਰਮੀਤ ਲਿਖੋ। ਤੇ ਉਸ ਤੋਂ ਬਾਅਦ ਇੱਕ ਪੈਣਾ ਐਸਸੀ ਸਮਾਜ ਦਾ, ਉਹ ਦੱਸੋ ਕਿਹੜਾ ਪਾਣਾ, ਤੁਸੀਂ ਦੱਸੋ, ਪਿੰਡ ਵਾਲੇ ਦੱਸੋ ਜੀ। ਬੋਲੋ, ਬੋਲੋ।
ਜੋਗਿੰਦਰਪਾਲ।
ਜੋਗਿੰਦਰ ਕਿਹੜਾ? ਇਹ ਤੁਸੀਂ ਹੋ? ਚਲੋ, ਲਿਖੋ ਜੋਗਿੰਦਰਪਾਲ ਦਾ ਨਾਂ। ਹੋਰ ਇੱਕ ਕੋਈ ਸਾਬਕਾ ਮੁਲਾਜ਼ਮ ਹੈਗਾ ਕਿ ਤੁਸੀਂ ਹੋ? ਚਲੋ, ਹੰਸਰਾਜ ਨੂੰ ਪਾਓ, ਸਾਬਕਾ ਮੁਲਾਜ਼ਮ। ਤੇ ਤੁਹਾਡੀ ਪੰਚਾਇਤ ਇਹੀ ਹੈ?
ਹਾਂਜੀ।
ਅੱਛਾ, ਠੀਕ ਹੈ। ਹੋਰ ਇੱਕ ਪੈਣਾ ਯੂਥ ਕਲੱਬ ਕਿਹੜਾ ਆਪਣਾ ਬਣਿਆ ਨਾ ਯੂਥ ਕਲੱਬ ਇਹਦੇ? ਯੂਥ ਕਲੱਬ ਦਾ ਕੋਈ ਨੌਜਵਾਨ ਮੁੰਡਾ ਪਾ ਲਓ ਕੋਈ।
ਲਵ ਸਿੰਘ ਪਾ ਲਓ।
ਕਿੱਥੇ ਆ ਉਹ? ਆ ਯੁੱਧ ਨਸ਼ਿਆਂ ਵਿਰੁੱਧ ਕਿਹੜਾ ਹੈ?
ਅਰੁਣ ਪਾ ਲਓ।
ਹੈਂ?
ਅਰੁਣ ਕੁਮਾਰ।
ਕੀ ਨਾਂ ਇਹਦਾ?
ਅਰੁਣ ਕੁਮਾਰ।
ਨਹੀਂ, ਤੁਸੀਂ ਦੱਸੋ, ਮੈਂ ਤੇ ਵੈਸੇ ਪੜ੍ਹ ਕੇ ਦੇਖਿਆ।